ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਜੀ ਜਾਨਵਰ ਨੇ ਅੱਜ ਪਾਣੀ ਦੇ ਵਿੱਚ ਘਿਰ ਚੁੱਕੇ ਨੇ। ਪਾਣੀ ਦਿਨੋਂ ਦਿਨ ਵੱਧ ਰਿਹਾ ਜੀ। ਤੁਹਾਨੂੰ ਦਿਖਾ ਰਹੇ ਹਾਂ ਵੀ ਇਸ ਨੋਹਰੇ ਦੇ ਵਿੱਚ ਤਿੰਨ ਤੇ ਦੋ ਪੰਜ ਪੀਸ ਇੱਧਰ ਨੇ। ਤਾਂ ਪਰਲੀ ਸਾਈਡ ਦੇਖ ਲਓ ਦੋਸਤੋ, ਪਾਣੀ ਜੋ ਦੀਵਾਰਾਂ ਨਾਲ ਟੱਚ ਹੋ ਚੁੱਕਿਆ। ਤਾਂ ਵੀਰਾਂ ਦੀ ਇਹ ਰਿਕੁਐਸਟ ਹੈ ਕਿ ਇਹ ਜਿਸ ਚਾਅ ਨਾਲ ਲਿਆਏ ਸੀ ਵੀ ਅਸੀਂ ਇਹਨਾਂ ਦੇ ਜਰੀਏ ਕੋਈ ਘਰ-ਬਾਰ ਦਾ ਸਰਕਲ ਤੋਰਾਂਗੇ, ਤਾਂ ਅੱਜ ਇਹ ਇਹਨਾਂ ਨੂੰ ਜਿਹੜੀ ਹੈ ਫੀਡ ਉਹ ਨਹੀਂ ਪੂਰੀ ਪ੍ਰੋਪਰ ਮਿਲ ਰਹੀ, ਤਾਂ ਜਿਹਦੇ ਨਾਲ ਤੁਹਾਨੂੰ ਹੋਰ ਤਸਵੀਰ ਦਿਖਾਣੇ ਆ। ਇਹ ਜਾਨਵਰ ਇਹ 15 ਜਾਨਵਰ ਦੇਖੋ ਜੀ ਕਿੱਦਾਂ ਆਪਣੇ ਮੂੰਹ ਕੱਢ ਰਹੇ ਨੇ ਗੇਟ ਦੇ ਵਿੱਚੋਂ।
15।
ਤਾਂ ਜੇ ਕਿਸੇ ਭੈਣ ਵੀਰ ਕੋਲ ਕੋਈ ਹੋਰ ਇਹਨਾਂ ਦਾ ਪਲਾਟ ਹੋਵੇ, ਰਹਿਣ ਦਾ ਫਾਰਮ ਹੋਵੇ ਜਾਂ ਕੋਈ ਦਾਨੀ ਸੱਜਣ ਲੈ ਕੇ ਜਾਣਾ ਚਾਹੁੰਦਾ ਹੋਵੇ, ਤਾਂ ਇੱਕ ਵਾਰੀ ਸੇਫ ਥਾਂ ਤੇ ਆਪਾਂ ਇਹਨਾਂ ਨੂੰ ਭੇਜ ਸਕਦੇ ਹਾਂ, ਤਾਂ ਇਹਨਾਂ ਦੀ ਜੋ ਜਾਨ ਬਚ ਸਕਦੀ। ਬਾਕੀ ਗੱਲਬਾਤ ਮਾਲਕਾਂ ਨਾਲ ਵੀ ਕਰਦੇ ਹਾਂ। ਇਹ ਜੀ, ਹਾਂਜੀ, ਇਹ ਜੀ, ਇਹ ਜਾਨਵਰ ਸੂਰ, ਇਹ ਸੂਣ ਵਾਲੇ ਨੇ। ਤਾਂ ਇਹ ਅੱਜ ਦੇਖ ਲਓ ਕਿਵੇਂ ਆਵਾਜ਼ ਕਰ ਰਹੇ ਨੇ, ਘਬਰਾਹਟ ਵਿੱਚ ਨੇ ਜੀ। ਤਾਂ ਇੱਧਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਤਾਂ ਇਹ ਵੀ ਜੋ ਬੱਚੇ ਨੇ ਸੂਣ ਵਾਲੇ ਨੇ ਜੀ। ਹਾਂਜੀ, ਅਗਲੇ ਪਾਸੇ ਵੀ ਤਸਵੀਰ ਤੁਹਾਨੂੰ ਦਿਖਾਉਨੇ ਆ। ਹਾਂਜੀ, ਇਹ ਜੀ ਲਗਭਗ ਇਸ ਸਾਈਜ਼ ਦੇ 13 ਬੱਚੇ ਨੇ। ਤਾਂ ਇਹ ਅੰਦਰ ਪਾਣੀ ਵੀ ਕਿਤੇ ਨਾ ਕਿਤੇ ਥੋੜਾ ਬਹੁਤ ਆ ਰਿਹਾ, ਤਾਂ ਅੱਜ ਰਾਤ ਤੱਕ ਵੱਡੀ ਸਮੱਸਿਆ ਬਣ ਸਕਦੀ ਹੈ। ਹਾਂਜੀ।
ਅੱਗੇ ਉਹ ਤਾਂ ਬੱਚਾ ਟੁੱਟ ਗਿਆ ਸੀ ਇਹ ਗੇਟ।
ਜੀ।
ਟੁੱਟ ਗਿਆ ਸੀ ਦੁਬਾਰਾ। ਉਹ ਗੇਟ ਟੁੱਟ ਗਿਆ ਸੀ ਤੇ ਸੱਤ ਜਾਨਵਰ ਰੁੜ੍ਹ ਗਏ।
ਅੱਛਾ ਜੀ, ਠੀਕ ਹੈ। ਤਾਂ ਅਸੀਂ ਜੀ ਗੱਲਬਾਤ ਕਰਦੇ ਹਾਂ। ਆਓ ਜੀ।
ਮੈਂ ਤਾਂ ਕੱਲ੍ਹ ਦੇ
ਲੇਖ ਜੀ, ਆਪਣੇ ਅਸੀਂ ਤੁਹਾਡੇ ਫਾਰਮ ਤੱਕ ਪਹੁੰਚੇ ਹਾਂ, ਤਾਂ ਇਹ ਜੋ ਕਿੱਤਾ ਅਪਣਾਇਆ ਸੀ, ਕਿੰਨਾ ਸਮਾਂ ਹੋ ਗਿਆ ਜੀ?
ਇਹਨੂੰ ਸਾਨੂੰ ਅੱਜ ਸਾਲ ਹੋ ਚੁੱਕਿਆ ਹੈ।
ਜੀ। ਤਾਂ ਪਤਾ ਇਹ ਨਹੀਂ ਸੀ ਵੀ ਕਰੋਪੀ ਆ ਜਾਣੀ ਹੈ।
ਹਾਂਜੀ।
ਹੁਣ ਵੱਡੀ ਸਮੱਸਿਆ ਕੀ ਆ ਰਹੀ ਹੈ?
ਵੱਡੀ ਸਮੱਸਿਆ ਹੈ ਵੀ ਹੁਣ ਫਸਲ ਵੀ ਡੁੱਬ ਗਈ।
ਜੀ।
ਆੜ੍ਹਤੀ ਕੋਲ ਕੱਲ੍ਹ ਗਏ ਸੀ, ਅੱਗੇ ਕੋਈ ਦੁਕਾਨ ਵਾਲਾ ਵੀ ਫਿਰ ਥੋੜ੍ਹੀ ਬਹੁਤੀ ਉਧਾਰੀ ਦੇ ਦਿੰਦਾ ਸੀ।
ਜੀ।
ਤੇ ਫਿਰ ਦੁਕਾਨ ਕੋਲ ਉਧਾਰੀ ਲੈਣ ਗਿਆ ਤੇ ਉਹਨੇ ਜਵਾਬ ਦੇ ਦਿੱਤਾ।
ਜੀ।
ਅੱਜ ਇਹਨਾਂ ਨੂੰ ਆਟਾ ਊਟਾ ਲਿਆ ਕੇ ਪਾਇਆ ਹੈ। ਤੇ ਉਹ ਆਟਾ ਤੇ ਖਾਂਦੇ ਨਹੀਂ।
ਜੀ। ਇਹਨਾਂ ਦੀ ਖੁਰਾਕ ਸਪੈਸ਼ਲ ਤੁਸੀਂ ਪਹੁੰਚ ਕੀਤੀ ਕਿਸੇ ਤੱਕ?
ਇਹਨਾਂ ਦੀ ਸਪੈਸ਼ਲ ਖੁਰਾਕ ਹੁੰਦੀ ਹੈ। ਪਹੁੰਚ ਕੀਤੀ ਸੀ, ਕੱਲ੍ਹ ਸੋਹਣਾ ਸਾਹਿਬ ਵੀ ਆਏ ਸੀ।
ਹਾਂ, ਹਾਂ।
ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਵੀ ਆਏ ਸੀ।
ਜੀ।
ਤੇ ਉਹਦੇ ਪੀਏ ਨੇ ਮੇਰੇ ਕੋਲ ਨੰਬਰ ਵੀ ਲਿਆ ਸੀ।
ਜੀ।
ਤੇ ਮੈਂ ਅੱਜ ਸਵੇਰੇ ਵੀ ਉਹਨਾਂ ਨਾਲ ਗੱਲ ਕੀਤੀ ਹੈ।
ਹਾਂ।
ਉਹਨੇ ਫੋਨ ਤਾਂ ਮੇਰਾ ਚੱਕਿਆ ਹੈ।
ਜੀ।
ਉਹ ਕਹਿੰਦੇ ਮੈਂ ਤਹਿਸੀਲਦਾਰ ਨੂੰ ਕਿਹਾ ਹੋਇਆ ਹੈ।
ਹਾਂ, ਹਾਂ।
ਤੇ ਉਹ ਕਹਿੰਦਾ ਪਹੁੰਚ ਜਾਏਗੀ। ਤੇ ਅੱਜ ਤੱਕ ਨਹੀਂ ਆਈ। ਤੇ ਫਿਰ ਦੁਪਹਿਰੇ ਮੈਂ 1 ਵਜੇ ਫਿਰ ਕੀਤਾ।
ਜੀ।
ਉਹ ਕਹਿੰਦੇ ਤੁਹਾਡਾ ਹੱਲ ਕਰ ਰਹੇ ਹਾਂ। ਪਰ ਕਹਿੰਦੇ ਤਹਿਸੀਲਦਾਰ ਨੂੰ ਕਿਹਾ ਹੋਇਆ ਹੈ।
ਅੱਛਾ ਜੀ।
ਉਦੋਂ ਬਾਅਦ ਕੋਈ ਮੈਂ ਮਤਲਬ ਅਜੇ ਤੱਕ ਨਹੀਂ ਹੋਈ। ਉਹ ਫਿਰ ਮੈਂ ਪਰਮਜੀਤ ਸੋਹਣੇ ਚੇਅਰਮੈਨ ਨੂੰ ਕਿਹਾ।
ਉਹ ਵੀ ਉੱਥੇ ਸ਼ਦੀਨ ਮੇਲੇ ਤੇ ਆਣੇ ਸੀ। ਉੱਥੇ ਉਹਨੇ ਵੀ ਜ਼ੋਰ ਲਾਇਆ। ਅੱਛਾ। ਪਰ ਅਜੇ ਤੱਕ ਕੋਈ ਹੱਲ ਨਹੀਂ ਹੋਇਆ।
ਜੀ, ਹੁਣ ਮੰਗ ਕੀ ਕਰਦੇ?
ਹੁਣ ਮੈਂ ਤਹਿਸੀਲਦਾਰ ਨੂੰ ਫਿਰ ਦੁਬਾਰੇ ਫੋਨ ਲਾਇਆ। ਹਾਂਜੀ। ਕਹਿੰਦੇ ਉਹ ਤਾਂ ਅਸੀਂ ਪੁੱਛਿਆ ਸੀ ਡਾਕਟਰਾਂ ਨੂੰ ਵੀ ਤੁਹਾਡੀ ਫੀਡ ਕਿੰਨੀ ਕੁ ਪਏ, ਬੱਚੇ ਖਾਂਦੇ ਕਿੰਨੀ ਹਨ? ਮੈਂ 50 ਬੱਚੇ ਨੇ ਤੇ 1.25 ਕਿਲੋ ਵੱਡੇ ਖਾਂਦੇ ਨੇ, ਜਿਹੜੇ ਥੋੜੇ ਜਿਹੇ ਮਤਲਬ ਇਹ 60 ਕਿਲੋ ਵਾਲੇ ਨੇ।
ਇੱਕ ਟਾਈਮ ਦੀ ਖੁਰਾਕ?
ਇੱਕ ਟਾਈਮ ਦੀ 1.25 ਕਿਲੋ। ਜੀ। ਤੇ 50 ਸਵੇਰ ਸ਼ਾਮ ਦੀ 2.5 ਕਿਲੋ।
ਹਾਂ, ਤੇ ਟੋਟਲ ਕਿੰਨੇ ਗੱਟੇ ਬਣੇਗੀ?
ਮੇਰੇ ਕੋਲ 50 ਬੱਚੇ ਨੇ, ਮਤਲਬ 1 ਕੁਇੰਟਲ ਸਵੇਰ ਸ਼ਾਮ ਦੀ ਇਹ ਖਾਂਦੇ। ਜੀ। ਤੇ ਜੇ ਮੈਨੂੰ 10 ਕੁ ਦਿਨ ਦੀ ਦੇ ਦੇਵਣ।
ਲੇਖ ਜੀ, ਇੱਕ ਹੋਰ ਹੈ, ਜੇ ਪਾਣੀ ਵੱਧ ਰਿਹਾ, ਜੇ ਮੰਨ ਲਓ ਫੀਡ ਵੀ ਨਹੀਂ ਆਉਂਦੀ ਤੇ ਇਹਨਾਂ ਨੂੰ ਅਗਾਂਹ ਰੱਖਣ ਦਾ ਕੋਈ ਇਸ ਤਰ੍ਹਾਂ ਦਾ?
ਅਗਾਂਹ ਪਿੰਡ 'ਚ ਆਪਾਂ ਰੱਖ ਨਹੀਂ ਸਕਦੇ। ਜੀ। ਤੇ ਫਾਰਮ ਹੈ ਕੋਈ, ਤੇ ਪਹਿਲੀ ਗੱਲ ਹੁਣ ਇਹ ਅੱਗੋਂ ਇੰਨਾ ਇੰਨਾ ਪਾਣੀ ਹੋ ਗਿਆ, 5-5 ਫੁੱਟ, ਹੁਣ ਇੱਕ ਟਰੈਕਟਰ ਵਾਲੀ ਆ ਨਹੀਂ ਸਕਦਾ। ਜੀ। ਫਿਰ ਉਹ ਜਿਵੇਂ ਪਹਿਲਾਂ ਲੋੜ ਗਏ, ਲੋੜ ਜਾਣਗੇ।
ਅੱਛਾ ਜੀ।
ਫਿਰ ਅੱਗੇ ਨੁਕਸਾਨ ਤਾਂ ਪਹਿਲੇ ਹੋਇਆ ਹੀ ਪਿਆ।
ਦੋਸਤੋ, ਵੀਰ ਬੜੇ ਦੁਖੀ ਨੇ ਕਿਉਂਕਿ
ਤੇ ਡੀਸੀ ਸਾਹਿਬ ਨੂੰ ਹੁਣ ਮੈਂ ਫੋਨ ਲਾਇਆ ਸੀ ਨੰਬਰ ਲੈ ਕੇ। ਜੀ। ਉਹਨਾਂ ਫੋਨ ਨਹੀਂ ਚੱਕਿਆ ਹੁਣ ਤੱਕ।
ਜੀ, ਤਾਂ ਹਾਂ, ਇੱਕ ਵਾਰੀ ਤੁਸੀਂ ਟਰਾਈ ਕਰੋ ਨੰਬਰ ਦੀ, ਆਪਾਂ ਲਾਈਨ ਤੇ ਲੈਨੇ ਆ, ਆਪਾਂ ਕਰਦੇ ਆ ਗੱਲਬਾਤ।
ਨਾ ਹੀ ਬੈਕ ਕਾਲ ਆਈ।
ਤਾਂ।